ਆ ਪਿੰਡ ਹੁਸ਼ਿਆਰਪੁਰ ਪਹੁੰਚੇ ਆ, ਬਿਲਕੁਲ ਨੇੜੇ ਤਰਨਤਾਰਨ, ਜ਼ਿਲ੍ਹਾ ਤਹਿਸੀਲ ਵੀ ਤਰਨਤਾਰਨ। ਅੱਜ ਦੋ ਮੱਝਾਂ ਵਿਖਾਈਆਂ ਨੇ ਵੀਰ ਰਣਜੀਤ ਹੋਣਾਂ ਦੇ ਘਰੋਂ, ਠੀਕ ਆ ਜੀ। ਦੋਨੋਂ ਮੱਝਾਂ ਚੰਗੀਆਂ ਨੇ, ਸੂਈਆਂ ਸਵਾਈਆਂ ਤਾਜ਼ੀਆਂ, ਦੋ ਮਗਰ ਮੇਲ ਕਾਫ ਆ, ਮਗਰ ਕੱਟੇ ਆ। ਇੱਕ ਦੂਜਾ ਸੂਆ ਝੋਟੀ ਸੂਈ ਹੈ ਤੇ ਇੱਕ ਤਕਰੀਬਨ ਕੋਈ ਤੀਜਾ ਸੂਆ, ਅੰਗ ਕੇ ਸੌਦਾ ਕਰ ਲਿਓ, ਠੀਕ ਆ ਜੀ। ਜਿਹੜੀ ਆ ਪਰਲੇ ਪਾਸੇ ਤੁਹਾਨੂੰ ਵੱਡੀ ਮੱਝ ਆਪਾਂ ਦਿਖਾ ਰਹੇ ਹਾਂ, ਠੀਕ ਆ ਜੀ, ਇਹਦੇ ਮਗਰ ਕੱਟਾ ਮੇਲ ਕਾਫ ਹੈ ਤੇ ਕੱਲ ਦੀ ਸੂਈ ਆ। 7 ਕਿਲੋ ਬੌਲਾ, ਦੋ ਕੁ ਡੰਗ ਦੀ ਚਵਾਈ ਹੋਈ ਆ। ਇਹ ਅੱਜ ਸਿਰਫ 80,000 ਦੀ ਮਿਲ ਜੂਗੀ ਆਪਣੇ ਭਰਾਵਾਂ ਨੂੰ। ਡਿਮਾਂਡ 85 85 ਕੁਛ ਵੀ ਕਰਾ ਲਓ, 80,000 ਦੇ ਵਿੱਚੋਂ ਖੁੱਲਾ ਡੁੱਲਾ ਮਾਣ ਤਾਨ ਕੀਤਾ ਜਾਊਗਾ। ਮਗਰ ਦੇ ਕੱਟਾ, ਨਾੜੂਆ ਨਾਲ ਆ ਬੱਚੇ ਦੇ, ਠੀਕ ਆ। ਇੱਕ ਸੈਕਿੰਡ ਨੰਬਰ ਤੇ ਜਿਹੜੀ ਆ ਝੋਟੀ ਵਿਖਾਵਾਂਗੇ ਤੁਹਾਨੂੰ, ਇਹ ਦੂਜਾ ਸੂਆ ਸੂਈ ਆ, ਤਕਰੀਬਨ ਅੱਜ 3 ਕੁ ਦਿਨ ਦਾ ਸਮਾਂ ਹੋ ਗਿਆ। ਨਾੜੂਆ ਬਿਲਕੁਲ ਇਹਦੇ ਕੱਟੇ ਨਾਲ ਵੀ ਤੁਸੀਂ ਵੇਖੋਗੇ ਨਾੜੂਆ ਨਾਲ ਆ ਤੇ ਜਾਇਜ਼ ਰੇਟ ਦੇ ਵਿੱਚ ਇਹ ਵੀ ਮਿਲ ਜੂਗੀ ਤੁਹਾਨੂੰ, ਠੀਕ ਹੈ। 10 ਕਿਲੋ ਇਸ ਵਕਤ ਬੋਲਾ, ਪੂਰੀ ਵੀਡੀਓ ਕੱਲ ਨੂੰ ਆ ਰਹੀ, ਉਹਦੇ ਵਿੱਚ ਚਵਾਈ ਪ੍ਰੋਪਰ ਕਰਕੇ ਦਿਖਾਈ ਆ। ਤੇ ਇਹ ਵੀ 10 ਕਿਲੋ ਦੁੱਧ ਦੇ ਅਕੋਰਡਿੰਗ ਦੋਸਤੋ ਲੱਖੋਂ ਬਾਹਰ, ਭਾਵੇਂ 1 ਲੱਖ 5 ਕਰ ਲਓ, 10 ਕਰ ਲਓ, ਲੱਖ ਦੇ ਵਿੱਚੋਂ ਵੀਰਾਂ ਦਾ ਖੁੱਲਾ ਡੁੱਲਾ ਮਾਣ ਤਾਨ ਕਰ ਦਿਆਂਗੇ। ਚਵਾਈ ਚਬੂਈ ਦੀ ਬਿਲਕੁਲ ਇੱਕ ਨੰਬਰ ਆ, ਠੀਕ ਆ ਜੀ। ਚੋਣ ਦੇ ਵਿੱਚ ਕੋਈ ਪਸ਼ੂ ਮਾੜਾ ਨਹੀਂਗਾ, ਕੋਈ ਗੱਲਬਾਤ ਹੋਵੇ ਤਾਂ ਪਹਿਲਾਂ ਦੱਸੀ ਜਾਊਗੀ। ਆ ਜਿਹੜੀ ਇੱਕ ਤੁਹਾਨੂੰ ਝੋਟੀ ਵਿਖਾ ਰਿਹਾ, ਠੀਕ ਆ ਜੀ, ਇਹ ਝੋਟੀ ਤਕਰੀਬਨ ਕੋਈ 2 ਸਵਾ 2 ਸਾਲ ਉਮਰ ਆ ਕੱਟੀ ਸੀ। ਹਾਈਟ ਕੱਦ ਬਹੁਤ ਸੋਹਣਾ, ਛੋਟਾ ਸਿੰਗ। ਇਹ ਵੀ ਅੱਜ 45,000 ਵੀਰਾਂ ਦਾ ਡਿਮਾਂਡ ਕਰਦੇ ਆ, 42,000 ਦੀ ਇਹ ਫਾਈਨਲ ਅੱਜ ਕੱਟੀ ਦਿੱਤੀ ਜਾਊਗੀ। ਔਂਸਰ ਝੋਟੀ ਆ, ਬਾਕੀ ਮੇਰਾ ਭਰਾ ਕੋਈ 2-3 ਮਹੀਨੇ ਸਾਂਭ ਗਿਆ, ਲੱਗਣ ਬਣਦੇ ਪੂਰੇ ਵੱਤਰ ਤੇ ਆ, ਠੀਕ ਆ ਜੀ। ਸੋ ਬਾਕੀ ਇਹ ਡਿਟੇਲ ਆ, ਚਾਰੇ ਥਣ ਆ, ਕੋਈ ਫੋੜ ਛੰਗ ਨਹੀਂ ਗੀ ਨਾਲ ਵਾਧੂ ਘਾਟੂ। ਸੋ ਕਰੋ ਸੰਪਰਕ, ਨੰਬਰ ਸਕਰੀਨ ਦੇ ਉੱਪਰ ਚਲਾ ਦਿੱਤੇ ਨੇ।